ਪੂਰੇ ਪੰਜਾਬ ਦੇ ਵਿੱਚ ਧੁੰਦ ਅਤੇ ਧੂਏਂ ਦੀ ਚਾਦਰ ਕਰਕੇ ਕਈ ਥਾਵਾਂ ਤੇ ਸੜਕੀ ਆਵਾਜਾਈ ਵਿਘਨ ਹੋਈ ਪਈ ਹੈ ਤੇ ਦੂਸਰੇ ਪਾਸੇ ਇਸ ਠੰਡ ਨੂੰ ਲੈ ਕੇ ਲੋਕ ਇਹ ਉਡੀਕਦੇ ਪਏ ਹੈ ਕਿ ਕਦੋਂ ਸੂਰਜ ਦੇਵਤਾ ਉਹਨਾਂ ਨੂੰ ਦਰਸ਼ਨ ਦੇਣਗੇ। ਅਜਿਹੇ ਦੇ ਵਿੱਚ ਵੱਡੀ ਖਬਰ ਤੁਹਾਨੂੰ ਸੰਤੁਸ਼ਟੀ ਦੇਣ ਵਾਲੀ ਸਾਹਮਣੇ ਆਉਂਦੀ ਪਈ ਹੈ। ਪੰਜਾਬ ਭਰ ਦੇ ਵਿੱਚ ਮੌਸਮ ਦੇ ਅੰਦਰ ਤਬਦੀਲੀ ਵੇਖਣ ਨੂੰ ਮਿਲਦੀ ਪਈ ਹੈ। ਠੰਡ ਸ਼ੁਰੂ ਹੋ ਚੁੱਕੀ ਹੈ, ਟੈਂਪਰੇਚਰ ਰਾਤ ਨੂੰ ਦਸ ਡਿਗਰੀ ਦੇ ਨੇੜੇ ਚੱਲਦਾ ਪਿਆ ਹੈ, ਜੋ ਲਗਭਗ ਆਮ ਵਰਗਾ ਹੀ ਹੈ। ਉੱਥੇ ਹੀ ਮੌਸਮ ਵਿਭਾਗ ਵੱਲੋਂ ਔਰੇਂਜ ਅਲਰਟ ਵੀ ਕੀਤਾ ਗਿਆ ਹੈ। ਪੰਜਾਬ ਦੀਆਂ ਜ਼ਿਆਦਾਤਰ ਥਾਵਾਂ ਤੇ ਬਾਈ ਨਵੰਬਰ ਨੂੰ ਸੰਘਣੀ ਧੁੰਦ ਦੇ ਆਸਾਰ ਜਤਾਏ ਗਏ ਨੇ, ਜਿਸ ਨੂੰ ਲੈ ਕੇ ਲੁਧਿਆਣਾ ਵਿੱਚ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਕਾਬਿਲੇ ਗੌਰ ਹੈ ਕਿ ਸਵੇਰ ਸ਼ਾਮ ਜੇਕਰ ਸੜਕ ਤੇ ਟਰੈਵਲ ਕਰਦੇ ਹੋ ਤਾਂ ਧੁੰਦ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਤੁਸੀਂ ਜ਼ਰੂਰ ਆਪਣਾ ਜੋ ਵੀ ਵਹੀਕਲ ਹੈ ਉਸ ਨੂੰ ਧਿਆਨ ਦੇ ਨਾਲ ਚਲਾਓ। ਦੂਸਰੇ ਪਾਸੇ ਜੇਕਰ ਮੀਂਹ ਦੀ ਗੱਲ ਕੀਤੀ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਹਾਲੇ ਮੀਂਹ ਦੀ ਸੰਭਾਵਨਾ ਨਹੀਂ ਜਤਾਈ ਗਈ, ਪਰ ਕਿਸਾਨਾਂ ਲਈ ਕੀ ਚੰਗੀ ਖਬਰ ਹੈ ਉਹ ਤੁਸੀਂ ਖੁਦ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦੀ ਜ਼ੁਬਾਨੀ ਸੁਣ ਲਵੋ।
ਜੀ, ਅਸੀਂ ਦੇਖਿਆ ਕਿ ਪਿਛਲੇ ਜਿਹੜੇ ਇੱਕ ਦੋ ਦਿਨ ਤੋਂ ਕੰਡੀਸ਼ਨਸ ਕਲੀਅਰ ਹੋ ਗਈਆਂ ਨੇ, ਸਕਾਈ ਕੰਡੀਸ਼ਨਸ, ਔਰ ਟੈਂਪਰੇਚਰ ਵੀ ਨੀਅਰ ਨਾਰਮਲ ਚੱਲ ਰਹੇ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਪੱਚੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਦਸ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਡੇ ਔਰ night time temperature near normal ਚੱਲ ਰਹੇ ਨੇ ਔਰ ਸਕਾਈ ਕੰਡੀਸ਼ਨਸ ਅੱਜ ਕੱਲ੍ਹ ਕਲੀਅਰ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਆਉਣ ਵਾਲੇ ਤਿੰਨ ਚਾਰ ਦਿਨ ਹੋ ਸਕਦੀ ਹੈ।
ਮੈਮ, ਕੋਈ ਅਲਰਟ ਵੀ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ?
ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਣੀ ਧੁੰਦ ਦੀ ਪ੍ਰੀਡਿਕਸ਼ਨ ਹੈ, ਸੋ ਉਹਦੇ ਕਰਕੇ I am D ਵੱਲੋਂ ਜਿਹੜਾ ਕੁਝ ਥਾਵਾਂ 'ਤੇ ਯੈਲੋ ਅਲਰਟ ਔਰ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ, ਜਿਵੇਂ ਲੁਧਿਆਣੇ ਵਾਸਤੇ ਵੀ ਔਰੇਂਜ ਅਲਰਟ ਜਿਹੜਾ ਆਉਣ ਵਾਲੇ ਤਿੰਨ ਚਾਰ ਦਿਨਾਂ ਲਈ ਸੰਘਣੀ ਧੁੰਦ ਵਾਸਤੇ I am D ਵੱਲੋਂ ਕੀਤਾ ਗਿਆ ਹੈ।
ਮੈਮ, ਜਿਸ ਤਰ੍ਹਾਂ ਅਕਤੂਬਰ ਮਹੀਨੇ ਵਿੱਚ ਕਾਫੀ ਡਰਾਈ ਵੈਦਰ ਰਿਹਾ, ਨਵੰਬਰ 'ਚ ਵੀ ਰਿਹਾ, ਸੋ ਕਹਿ ਸਕਦੇ ਹਾਂ ਕਿ ਹੁਣ ਵੀ ਠੰਡ ਦਾ ਜਿਹੜਾ ਆਗਾਜ਼ ਹੈ ਉਹ ਸ਼ੁਰੂ ਹੋ ਚੁੱਕਾ ਹੈ।
ਜੀ।
ਫਿਰ ਲੋਕ ਵੀ ਉਸ ਗੱਲ ਦਾ ਧਿਆਨ ਰੱਖਣ, ਜਿਵੇਂ ਕਣਕ ਵੀ ਬੀਜੀ ਜਾਂਦੀ ਹੈ ਇਸ ਸੀਜ਼ਨ ਦੇ ਵਿੱਚ, ਸੋ ਹੁਣ ਢੁਕਵਾਂ ਸਮਾਂ ਹੈਗਾ ਉਸ ਲਈ।
ਬਿਲਕੁਲ ਜੀ, ਕਿਉਂਕਿ ਹੁਣ ਜਿਹੜੀਆਂ ਨਾਰਮਲ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਬਾਰਿਸ਼ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੀਡਿਕਸ਼ਨ ਨਹੀਂ ਹੈ, ਸੋ ਫਾਰਮਰਸ ਫੀਲਡਸ ਨੂੰ ਇਰੀਗੇਟ ਕਰਕੇ ਜਿਹੜਾ ਕਣਕ ਦੀ ਸੋਇੰਗ ਕਰ ਸਕਦੇ ਨੇ।
ਤੇ ਮੈਮ, ਹੋਰ ਅ, ਕੋਈ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ, ਜਿੱਦਾਂ ਧੁੰਦਾਂ ਕਰਕੇ ਸੜਕ ਹਾਦਸੇ ਬੜੇ ਹੁੰਦੇ ਆ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਔਰੇਂਜ ਅਲਰਟ ਹੈ, ਸੋ ਕਹਿ ਸਕਦੇ ਵੀ ਲੋਕ ਜਿਹੜਾ ਧਿਆਨ ਰੱਖਣ, ਸਵੇਰੇ ਸ਼ਾਮ ਧੁੰਦ ਪਏਗੀ ਜਾਂ ਦਿਨ ਵੇਲੇ ਵੀ ਅ, ਧੁੰਦ ਦਾ ਜਿਹੜਾ ਹੈਗਾ ਪ੍ਰਕੋਪ ਦੇਖਣ ਨੂੰ ਮਿਲ ਸਕਦਾ?
ਜੀ, ਕਿਉਂਕਿ ਅੱਜ ਕੱਲ੍ਹ ਕਲੀਅਰ ਸਕਾਈ ਕੰਡੀਸ਼ਨਸ ਨੇ, ਸੋ ਦਿਨ ਵੇਲੇ ਅਸੀਂ ਜ਼ਿਆਦਾ ਧੁੰਦ ਨਹੀਂ ਐਕਸਪੈਕਟ ਕਰ ਰਹੇ, ਪਰ ਸਵੇਰੇ ਸ਼ਾਮ ਰਾਤ ਦੇ ਟਾਈਮ 'ਤੇ ਜ਼ਰੂਰ ਧੁੰਦ ਹੋਣ ਦੇ ਚਾਂਸਸ ਨੇ।
ਜਿਹੜੀ ਸੰਘਣੀ ਤੋਂ ਜ਼ਿਆਦਾ ਸੰਘਣੀ ਧੁੰਦ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਆਮ ਲੋਕਾਂ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਇੰਨੀ ਧੁੰਦ ਦੇ ਵਿੱਚ ਜਿਹੜੀ ਵਿਜ਼ੀਬਿਲਿਟੀ ਘੱਟ ਜਾਂਦੀ ਹੈ ਔਰ ਉਹਦੇ ਨਾਲ ਕਈ ਵਾਰੀ ਬੜੇ ਹਾਦਸੇ ਹੋ ਜਾਂਦੇ ਨੇ। ਸੋ ਜੇ ਤੁਹਾਡੇ ਕੋਈ ਟਰੈਵਲ ਪਲੈਨਸ ਨੇ, ਉਹ ਤੁਹਾਨੂੰ ਜ਼ਰੂਰ ਜਿਹੜੀ ਹੈ ਇਹਨਾਂ ਕੰਡੀਸ਼ਨ ਨੂੰ ਧਿਆਨ ਵਿੱਚ ਰੱਖ ਕੇ ਹੀ ਕਰਨੇ ਚਾਹੀਦੇ ਨੇ। ਇਹਨਾਂ ਦਿਨਾਂ ਦੇ ਵਿੱਚ ਸਫ਼ਰ ਤਾਂ ਹੀ ਕਰੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਹਾਂ, ਬਿਲਕੁਲ ਜੀ, ਕਿਉਂਕਿ ਅਸੀਂ ਵੈਸੇ ਵੀ ਦੇਖਿਆ ਕਿ ਬੜੀਆਂ ਵੇਰੀਏਬਲ ਕੰਡੀਸ਼ਨਸ ਚੱਲ ਰਹੀਆਂ ਨੇ, ਟੈਂਪਰੇਚਰ ਦੇ ਵਿੱਚ ਫਲਕਚੁਏਸ਼ਨਸ ਬੜੀਆਂ ਚੱਲ ਰਹੀਆਂ ਨੇ ਔਰ ਬਾਰਿਸ਼ ਵੀ ਪਿਛਲੇ ਕੁਝ ਟਾਈਮ ਤੋਂ ਨਹੀਂ ਹੋਈ, ਪਿਛਲੇ ਮਹੀਨੇ ਦੇ ਵਿੱਚ ਵੀ ਜ਼ਿਆਦਾ ਨਹੀਂ ਹੋਈ, ਨਵੰਬਰ ਦੇ ਵਿੱਚ ਵੀ ਹਾਲੇ ਤੱਕ ਨਹੀਂ ਹੋਈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ, ਜਿਹੜੀਆਂ ਚੇਂਜਿੰਗ ਵੈਦਰ ਕੰਡੀਸ਼ਨਸ ਦੇ ਵਿੱਚ health ਇਸ਼ੂਜ਼ ਬਹੁਤ ਹੋ ਜਾਂਦੇ ਨੇ। ਸੋ ਇਹਦਾ ਸਾਰਿਆਂ ਨੂੰ ਹੀ ਬਹੁਤ ਧਿਆਨ ਰੱਖਣਾ ਚਾਹੀਦਾ।